ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਕੜੀ ਤਿਆਰ ਕਰਾਂਗੇ। ਇਹ ਕੜੀ ਸਵਾਦਿਸ਼ਟ ਹੋਣ ਦੇ ਨਾਲ ਸਿਹਤਮੰਦ ਵੀ ਹੋਏਗੀ। ਇਹਨੂੰ ਆਪਾਂ ਮਿੱਟੀ ਦੀ ਤੌੜੀ ਵਿੱਚ ਗੈਸ ਚੁੱਲ੍ਹੇ ਤੇ ਤਿਆਰ ਕਰਾਂਗੇ। ਇਹਦੇ ਵਿੱਚ ਆਪਾਂ ਬਾਥੂ, ਮੇਥੇ, ਮਟਰ, ਆਲੂ ਇਹਨਾਂ ਦਾ ਉਪਯੋਗ ਕਰਾਂਗੇ। ਇਸ ਨਾਲ ਜਿਹੜਾ ਕੜੀ ਦਾ ਸਵਾਦ ਹੈ ਉਹ ਕਈ ਗੁਣਾ ਵੱਧ ਜਾਏਗਾ, ਹਰ ਇੱਕ ਨੂੰ ਪਸੰਦ ਆਏਗਾ, ਵੈਬਾਦੀ ਬਿਲਕੁਲ ਨਹੀਂ ਹੋਏਗੀ। ਜੇਕਰ ਵੀਡੀਓ ਵਧੀਆ ਲੱਗੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ। ਤੇ ਆਪਾਂ ਕੜੀ ਤਿਆਰ ਕਰਦੇ। ਆਪਾਂ ਜੀ ਲੱਸੀ ਲਈ ਏ, ਇਹਨੂੰ ਆਪਾਂ ਖੱਟੀ ਕਰ ਲਿਆ ਸੀ ਬਾਹਰ ਰੱਖ ਕੇ। ਮਿੱਟੀ ਦੀ ਕੁੱਜੀ ਵਿੱਚ ਆਪਾਂ ਇੱਕ ਚਮਚ ਪਾਣੀ ਪਾ ਲਿਆ ਤੇ ਆਪਾਂ ਹੁਣ ਇਹਦੇ ਵਿੱਚ ਲੱਸੀ ਪਾ ਦਿਆਂਗੇ ਤੇ ਆਪਾਂ ਇਹਦੇ ਵਿੱਚ ਵੇਸਣ ਘੋਲਾਂਗੇ। ਤੁਸੀਂ ਕੜੀ ਨੂੰ ਪਤਲੀ ਕਰਨਾ ਜਾਂ ਬਹੁਤ ਜ਼ਿਆਦਾ ਸੰਘਣੀ ਰੱਖਣਾ ਹੈ, ਉਹ ਤੁਹਾਡੇ ਆਪਣੇ ਤੇ, ਓਨਾ ਕੁ ਵੇਸਣ ਪਾ ਲਿਓ। ਤੇ ਇਹਨੂੰ ਆਪਾਂ ਮਧਨੀ ਦੀ ਮਦਦ ਨਾਲ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਤਾਂ ਕਿ ਇਹਦੇ ਵਿੱਚ ਗੁਠਲੀਆਂ ਜਿਹੀਆਂ ਨਾ ਬਣਨ। ਥੋੜ੍ਹੀ ਵਿੱਚ ਹੀ ਮਿਕਸ ਜਲਦੀ ਹੋ ਜਾਂਦੀ ਹੈ। ਕੜੀ ਆਪਣੀ ਜਿਹੜੀ ਲੱਸੀ ਸੀ ਉਹ ਬਹੁਤ ਜ਼ਿਆਦਾ ਸੰਘਣੀ ਸੀ, ਇਸ ਲਈ ਆਪਾਂ ਹੁਣ ਇਹਦੇ ਵਿੱਚ ਪਾਣੀ ਦੀ ਵਰਤੋਂ ਕਰਾਂਗੇ। ਜਿੰਨਾ ਕਿ ਪਾਣੀ ਪਾਉਣਾ, ਖੜੇ 2 ਦਿਨ ਆਪਾਂ ਬਾਹਰ ਰੱਖੀ ਸੀ ਤੇ ਇਹ ਚਾਟੀ ਦੀ ਲੱਸੀ ਸੀ ਤੇ ਆਪਾਂ ਉਨੇ ਕੁ ਹਿਸਾਬ ਨਾਲ ਪਾਣੀ ਪਾ ਲਵਾਂਗੇ। ਇਹ ਕੜੀ ਜੇਕਰ ਤੁਸੀਂ ਇਸ ਤਰ੍ਹਾਂ ਬਣਾਓਗੇ, ਕਦੇ ਵੀ ਜਿਹੜੀ ਵੈਬਾਦੀ ਹੈ ਉਹ ਨਹੀਂ ਬਣਦੀ। ਤੇ ਥੋੜ੍ਹੀਆਂ ਜਿਹੀਆਂ ਚੀਜ਼ਾਂ ਦਾ ਖਿਆਲ ਰੱਖਣਾ ਪੈਂਦਾ। ਕੜੀ ਨੂੰ ਤੁਸੀਂ ਕਦੇ ਵੀ ਬਣਾ ਸਕਦੇ ਹੋ ਗਰਮੀ ਸਰਦੀ ਵਿੱਚ। ਤੇ ਇਹਦੇ ਵਿੱਚ ਆਪਾਂ ਕੜਛੀ ਹਿਲਾ ਦੇਵਾਂਗੇ ਤੇ ਚੰਗੀ ਤਰ੍ਹਾਂ ਮਿਕਸ ਕਰਾਂਗੇ। ਹੁਣ ਆਪਾਂ ਘੱਟ ਗੈਸ ਤੇ ਚੁੱਲ੍ਹੇ ਉੱਤੇ ਰੱਖ ਦਿਆਂਗੇ। ਜਿੰਨੀ ਦੇਰ ਉਬਾਲਾ ਨਹੀਂ ਆਉਂਦਾ, ਆਪਾਂ ਇਹਨੂੰ ਕੜਛੀ ਹਿਲਾਉਂਦੇ ਰਵਾਂਗੇ। ਕਈ ਵਾਰੀ ਹੁੰਦੀ ਨਾ ਕੜੀ ਥੱਲੇ ਲੱਗ ਜਾਂਦੀ ਹੈ ਤੇ ਉਹ ਬਿਲਕੁਲ ਨਹੀਂ ਲੱਗੇਗੀ। ਉਬਾਲਾ ਆਉਣ ਤੱਕ ਤੁਸੀਂ ਇਸ ਤਰ੍ਹਾਂ 5-5 ਮਿੰਟ ਬਾਅਦ ਹਿਲਾਉਂਦੇ ਰਹਿਣਾ। ਪਾਣੀ ਆਪਾਂ ਥੋੜ੍ਹਾ ਜਿਹਾ ਇਸ ਲਈ ਪਾਇਆ ਸੀ ਕਿਉਂਕਿ ਕੜੀ ਕਦੇ ਵੀ ਥੱਲੇ ਨਹੀਂ ਲੱਗਦੀ। ਮਿੱਟੀ ਦੇ ਭਾਂਡੇ ਵਿੱਚ ਆਪਾਂ ਬਣਾ ਰਹੇ ਹਾਂ ਤੇ ਇਸ ਕਰਕੇ ਆਪਾਂ ਥੋੜ੍ਹਾ ਜਿਹਾ ਪਹਿਲਾਂ ਇੱਕ ਚਮਚ ਪਾਣੀ ਪਾ ਕੇ ਫਿਰ ਲੱਸੀ ਦੀ ਵਰਤੋਂ ਕਰੀਦੀ ਹੈ। ਤੇ ਆਪਾਂ ਇਹਦੇ ਵਿੱਚ ਹਰੇ ਮਟਰ ਤੇ ਆਲੂ ਆਪਾਂ ਕੱਟ ਲਏ ਆ, ਉਹ ਆਪਾਂ ਹੁਣੇ ਹੀ ਪਾ ਦਿਆਂਗੇ ਕਿਉਂਕਿ ਮਟਰ ਫਰਿੱਜ ਵਿੱਚ ਆਪਾਂ ਫਰੀਜ਼ ਕੀਤੇ ਹੋਏ ਸੀ ਕੱਢ ਕੇ, ਤੇ ਜਿਹੜੇ ਆਲੂ ਉਹ ਵੀ ਥੋੜ੍ਹੇ ਸਖਤ ਆ ਤੇ ਇਹ ਸੌਫਟ ਹੋ ਜਾਣਗੇ, ਇਹਦੇ ਨਾਲ ਹੀ ਕੜੀ ਦੇ ਪੱਕ ਜਾਣਗੇ। ਕੜੀ ਬਹੁਤ ਹੀ ਗੁਣਕਾਰੀ ਹੁੰਦੀ ਹੈ ਜੇਕਰ ਤੁਸੀਂ ਇਸ ਤਰ੍ਹਾਂ ਬਣਾਉਂਦੇ ਹੋ। ਆਪਾਂ ਇਹਦੇ ਵਿੱਚ ਇੱਕ ਚਮਚ ਸਾਬਤ ਜੀਰਾ ਪਾਵਾਂਗੇ ਤੇ ਇੱਧਰ ਹੀ ਆਪਣੀ ਕੜੀ ਨੂੰ ਉਬਾਲਾ ਆ ਗਿਆ ਹੈ, ਪਰ ਆਪਾਂ ਲਗਾਤਾਰ ਮਿਕਸ ਕਰਦੇ ਰਵਾਂਗੇ। ਆਪਾਂ ਜੀ ਇਹਦੇ ਵਿੱਚ ਬਾਥੂ ਮੇਥੇ ਦਾ ਉਪਯੋਗ ਕਰਾਂਗੇ। ਇਹ ਬਾਥੂ, ਮੇਥਰੇ ਤੇ ਧਨੀਆ ਇਹਨਾਂ ਨੂੰ ਆਪਾਂ ਧੋ ਬਣਾ ਕੇ ਰੱਖ ਲਿਆ। ਇਸ ਤਰ੍ਹਾਂ ਸਾਰੀ ਸਰਦੀਆਂ ਮੈਂ ਬਾਥੂ ਦੀ ਕੜੀ ਤਿਆਰ ਕਰਦੀ ਹਾਂ ਬੱਚਿਆਂ ਨੂੰ, ਹਰ ਇੱਕ ਨੂੰ। ਬੱਚਿਆਂ ਨੂੰ ਪਤਾ ਵੀ ਨਹੀਂ ਲੱਗਦਾ ਕਿ ਬਾਥੂ ਵਿੱਚ ਪਾਇਆ, ਕਿਉਂਕਿ ਇਸ ਤਰ੍ਹਾਂ ਬਾਥੂ ਦੇ ਉਹ ਬੱਚੇ ਕਦੇ ਵੀ ਨਹੀਂ ਖਾਂਦੇ। ਤੇ ਇਸ ਤਰ੍ਹਾਂ ਤੁਸੀਂ ਬਾਥੂ ਬਹੁਤ ਜੀ ਗੁਣਕਾਰੀ ਹੁੰਦਾ, ਬਹੁਤ ਵਧੀਆ ਹੁੰਦਾ, ਹਮੇਸ਼ਾ ਹੀ ਦੱਸਦੇ ਹਾਂ ਆਪਾਂ। ਤੇ ਬਾਥੂ ਬੱਚਿਆਂ ਨੂੰ ਖਿਲਾਉਣ ਦਾ ਇੱਕ ਬਹੁਤ ਵਧੀਆ ਤਰੀਕਾ ਹੈ, ਹਰ ਇੱਕ ਇਹਨੂੰ ਖਾ ਲੈਂਦਾ। ਆਪਾਂ ਇੱਕ ਚੀਰਨੀ ਬਾਥੂ ਦੀ ਤੇ ਇੱਕ ਚੀਰਨੀ ਮੇਥਰਿਆਂ ਦੀ ਲਈ ਹੈ ਤੇ ਇਹਦੇ ਵਿੱਚ ਪਾਵਾਂਗੇ। ਬਿਲਕੁਲ ਵੀ ਕੜੀ ਵੈਬਾਦੀ ਨਹੀਂ ਹੁੰਦੀ। ਹਲਦੀ ਪਾਵਾਂਗੇ ਜਿੰਨੀ ਕਿ ਚਾਹੀਦੀ ਹੈ। ਅੱਧੀ ਕੜੀ ਆਪਣੀ ਬਣ ਗਈ, ਉਸ ਤੋਂ ਬਾਅਦ ਆਪਾਂ ਹਲਦੀ ਪਾਈ ਦੀ। ਆਪਾਂ ਕਾਲੀ ਮਿਰਚ, ਮੇਥਰੇ, ਜੀਰਾ, ਦਾਲਚੀਨੀ, ਸਾਬਤ ਧਨੀਆ, ਇੱਕ ਇਲਾਇਚੀ, ਮਗਾਂ, ਲੌਂਗ, ਜਵਿੱਤਰੀ ਤੇ ਥੋੜ੍ਹੀ ਜਿਹੀ ਸੁੰਢ ਤੇ ਸੁਹਾਂਜਣੇ ਦੇ ਪੱਤੇ, ਇਹ ਆਪਾਂ ਮਸਾਲੇ ਵਿੱਚ ਚੀਜ਼ਾਂ ਉਪਯੋਗ ਕਰਾਂਗੇ। ਇਹ ਜੀ ਚੌਲਾਂ ਲਈ ਵੀ ਮਸਾਲਾ ਹੈ ਤੇ ਕੜੀ ਲਈ ਵੀ। ਇਹਨੂੰ ਆਪਾਂ ਗ੍ਰਾਈਂਡ ਕਰ ਲਾਂਗੇ। ਇੱਧਰ ਤੇਲ ਗਰਮ ਕਰਾਂਗੇ, ਤੇਲ ਵਿੱਚ ਲਸਣ, ਪਿਆਜ਼, ਹਰੀ ਮਿਰਚ ਪਾ ਕੇ ਥੋੜ੍ਹਾ ਜਿਹਾ ਭੁੰਨਾਂਗੇ। ਭੁੰਨ ਕੇ ਆਪਾਂ ਇਹ ਮਸਾਲਾ ਜਿਹੜਾ ਤੜਕਾ ਤਿਆਰ ਕੀਤਾ ਕੜੀ ਵਿੱਚ ਪਾ ਦਾਂਗੇ। ਦੇਖੋ ਜੀ, ਰੰਗ ਰੂਪ ਕੜੀ ਦਾ ਕਿੰਨਾ ਸੋਹਣਾ, ਤੜਕਾ ਪਾਉਣ ਨਾਲ ਹੋਰ ਵੀ ਖਿਲ ਗਿਆ ਹੈ ਤੇ ਇਹ ਕੜੀ ਬਹੁਤ ਹੀ ਸਵਾਦਿਸ਼ਟ ਬਣਦੀ ਹੈ। ਥੋੜ੍ਹੀ ਜਿਹੀ ਲਾਲ ਮਿਰਚ ਪਾਵਾਂਗੇ, ਅਸੀਂ ਬਹੁਤ ਘੱਟ ਖਾਂਦੇ ਹਾਂ, ਇਸ ਕਰਕੇ ਜਿੰਨੀ ਕੁ ਤੁਸੀਂ ਪਾਉਣੀ ਹੈ ਪਾ ਸਕਦੇ ਹੋ। ਤੇ ਇਹਨੂੰ ਮਿਕਸ ਕਰਾਂਗੇ। ਜਿਹੜਾ ਆਪਾਂ ਮਸਾਲਾ ਤਿਆਰ ਕੀਤਾ, ਇਹ ਮਸਾਲਾ ਮੈਂ ਚੌਲਾਂ ਲਈ ਵੀ ਤਿਆਰ ਕਰਦੀ ਹਾਂ। ਆਪਾਂ 3 ਚਮਚ ਛੋਟੇ ਮਸਾਲੇ ਦੇ ਕੜੀ ਵਿੱਚ ਪਾਵਾਂਗੇ। ਮਸਾਲਿਆਂ ਵਿੱਚ ਵੀ ਆਪਦੇ ਗੁਣ ਹੁੰਦੇ ਹਨ ਤੇ ਕੜੀ ਨੂੰ ਕਦੇ ਵੀ ਵੈਬਾਦੀ ਨਹੀਂ ਹੋਣ ਦਿੰਦੇ। ਤੇ ਇਸ ਤਰ੍ਹਾਂ ਆਪਾਂ ਚੌਲਾਂ ਵਿੱਚ ਵੀ ਬੱਚਿਆਂ ਨੂੰ ਮਸਾਲਾ ਪਾ ਕੇ ਦੇਵਾਂਗੇ। ਹਰਾ ਧਨੀਆ ਪਾਵਾਂਗੇ। ਕੜੀ ਆਪਣੀ ਬਣ ਗਈ ਹੈ, ਗੈਸ ਆਪਾਂ ਬੰਦ ਕਰ ਦਾਂਗੇ। ਦੇਖੋ ਜੀ, ਕਿੰਨੀ ਵਧੀਆ ਕੜੀ ਜਿਹੜੀ ਹੈ। ਇਹ ਤੌੜੀ ਵਿੱਚ ਜੀ 1 ਘੰਟਾ ਅਜਵਾਇਨ ਪਾਵਾਂਗੇ। 1 ਘੰਟਾ ਜਿਹੜੀ ਕੜੀ ਹੈ ਉਹ ਠੰਡੀ ਨਹੀਂ ਹੁੰਦੀ, ਗਰਮ ਹੀ ਰਹਿੰਦੀ ਇਸੇ ਤਰ੍ਹਾਂ। ਤੇ ਹੁਣ ਆਪਾਂ ਥੱਲੇ ਲਾਹ ਵੀ ਲਈਏ, ਪਰ ਫਿਰ ਵੀ ਉਬਾਲਾ ਜਿਹੜਾ ਉਹ ਆ ਰਿਹਾ ਹੈ। ਥੋੜ੍ਹਾ ਜਿਹਾ ਹਰਾ ਧਨੀਆ ਹੋਰ ਪਾਵਾਂਗੇ ਤੇ ਇਹਦੇ ਵਿੱਚ ਆਪਾਂ ਮੱਖਣੀ ਪਾ ਕੇ, ਕੜੀ ਮੱਖਣੀ ਨਾਲ ਹੀ ਵਧੀਆ ਲੱਗਦੀ ਹੈ। ਦੇਖੋ ਜੀ, ਕਿੰਨੀ ਵਧੀਆ ਇਹ ਕੜੀ ਬਣੀ ਹੈ, ਦੇਖਣ ਤੋਂ ਹੀ ਤੁਹਾਨੂੰ ਪਤਾ ਲੱਗ ਗਿਆ। ਤੁਸੀਂ ਵੀ ਇਸ ਤਰ੍ਹਾਂ ਬੱਚਿਆਂ ਨੂੰ ਬਾਥੂ, ਮੇਥੇ ਕੜੀ ਵਿੱਚ ਪਾ ਕੇ ਜੀ ਜ਼ਰੂਰ ਦਿਆ ਕਰੋ, ਹੱਡ ਪੈਰ ਨਹੀਂ ਦੁਖਦੇ, ਬਹੁਤ ਵਧੀਆ ਰਹਿੰਦੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ